26 ਜਨਵਰੀ ਦੇ ਮੱਦੇਨਜ਼ਰ ਪੰਜਾਬ ਪੁਲਿਸ ਪ੍ਰਸ਼ਾਸਨ ਲਗਾਤਾਰ ਸਰਗਰਮ ਹੈ ਗੁਰਦਾਸਪੁਰ ਦੇ ਮਹਿਰਚੰਦ ਰੋਡ ਤੇ ਉਸ ਵੇਲੇ ਸੜਕਾਂ ਤੇ ਹੜਕਮ ਮਚ ਗਿਆ ਜਦੋਂ ਕਿ ਨਿੱਜੀ ਸਕੂਲ ਦੇ ਬਾਹਰ ਲਵਾਰਿਸ ਬੈਗ ਮਿਲਿਆ ਜਦੋਂ ਇਹਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਮਿਲੀ ਤਾਂ ਗੁਰਦਾਸਪੁਰ ਪੁਲਿਸ ਆਈ ਤੁਰੰਤ ਹਰਕਤ ਦੇ ਵਿੱਚ ਅਤੇ ਸਿਟੀ ਪੁਲਿਸ ਦੇ ਐਸਐਚਓ ਤੇ ਡਾਗ ਸਵੈਟ ਟੀਮਾਂ ਬੰਬ ਰੋਧਕ ਦਸਤਾ ਪੀਸੀਆਰ ਪੁਲਿਸ ਨਾਲ ਮੌਕੇ ਤੇ ਪਹੁੰਚ ਕੇ ਬੈਗ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਪਰ ਜਦੋਂ ਬੈਗ ਖੋਲ ਕੇ ਦੇਖਿਆ ਤਾਂ ਉਹ ਗੱਲ ਹੋਈ ਕਿ ਖੋਦਿਆ ਪਹਾੜ ਨਿਕਲਿਆ ਚੂਹਾ ਜੀ ਹਾਂ ਬੈਗ ਦੀ ਤਲਾਸ਼ੀ ਦੌਰਾਨ ਬੈਗ ਦੇ ਵਿੱਚੋਂ ਸਿਰਫ ਕੱਪੜੇ ਮਿਲੇ ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦੇ ਸਾਹ ਦੇ ਵਿੱਚ ਸਾਹ ਆਏ ਅਤੇ ਇਲਾਕੇ ਵਾਲਿਆਂ ਦਾ ਵੀ ਡਰ ਖਤਮ ਹੋਇਆ ਇਸ ਮਾਮਲੇ ਬਾਰੇ ਲੋਕਾਂ ਦਾ ਕੀ ਕਹਿਣਾ ਆਓ ਸੁਣਦੇ ਹਾਂ ਜੀ ਅਸਤਰਾ ਤੁਹਾਨੂੰ ਪਤਾ ਹੀ ਹੈ ਕਿ 22 ਤਰੀਕ ਨੂੰ ਸ਼੍ਰੀ ਰਾਮ ਮੰਦਿਰ ਦੀ ਪ੍ਰਾਂਪ ਸਿਸ਼ਟਾ ਅਸੀਂ ਸਾਡੇ ਐਨ ਜੀਓ ਕਾਰਜਕ੍ਰਮ ਕਰਕੇ ਆ ਰਹੀ ਸੀ ਉਸ ਤੋਂ ਬਾਅਦ ਅਸੀਂ ਆਪਣੇ ਆਪਣੇ ਘਰਾਂ 'ਚ ਵਾਪਸ ਜਾ ਰਹੇ ਸੀ ਤੇ ਵਿਚਾਰ ਹੀ ਸਾਡੇ ਕਲੱਬ ਦੇ ਮੈਂਬਰ ਨੇ ਉਹਨਾਂ ਨੇ ਦੇਖਿਆ ਕਿ ਲਵਾਰਿਸ ਬੈਗ ਪਿਆ ਹੋਇਆ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਗੌਰ ਜੀ ਦਿੱਤੀ ਗੌਰ ਜੀ ਮੰਨ ਦਿੱਤੀ ਆਪਾਂ ਨਵੀਨ ਜੀ ਨੇ ਦਿੱਤੀ ਇਸ ਤੋਂ ਬਾਅਦ ਅਸੀਂ ਐਸਐਸਪੀ ਗੁਰਦਾਸਪੁਰ ਪੀਸੀਆਰ ਦੇ ਇੰਚਾਰਜ ਨੂੰ ਇਨਫੋਰਮੇਸ਼ਨ ਦੇਤੀ ਇੱਥੇ ਬੈਗ ਪਿਆ ਖਾਲੀ ਮਤਲਬ ਕਿ ਇਹ ਅਸੀਂ ਤਾਂ ਇਨਫੋਰਮੇਸ਼ਨ ਦਿੱਤੀ ਡੇਢ ਘੰਟਾ ਹੈ ਕਿ ਅਸੀਂ ਬੈਗ ਨੂੰ ਪੇਜ ਨੂੰ ਇਹਦਾ ਕੋਈ ਵੀ ਵਾਲੀ ਵਾਰਿਸ ਨਹੀਂ ਹੈਗਾ ਬੈਗ ਦਾ ਇਸਕਾ ਕਿਨਫਰਮੇਸ਼ਨ ਪੁਲਿਸ ਤੋਂ ਕਰ ਦਿੱਤਾ ਹੋਇਆ ਹੈ ਉਹ ਆਏ ਪੁਲਿਸ ਅਧਿਕਾਰੀ ਆਏ ਹਾਂ ਹਾਂ ਪੁਲਿਸ ਅਧਿਕਾਰੀ ਆਏ ਆ ਜੀ ਕਰਦੇ ਪਏ ਰਿੰਚਿੰਗ ਕਰਦੇ ਪਏ ਪਿੱਛੇ ਕੈਮਰਾ ਵੀ ਲੱਗੇ ਤੋ 1.5 ਘੰਟੇ ਕੋ ਬੈਗ ਪਿਆ ਸੜਕ ਤੇ ਰੋਡ ਤੇ ਕਾਫੀ ਵੱਡਾ ਬੈਗ ਆ ਤੁਸੀਂ ਦੇਖ ਹੀ ਸਕਦੇ ਹੋ ਤੁਸੀਂ ਜਿੱਦਾਂ 26 ਜਨਵਰੀ ਵੀ ਹੈ ਜੀ ਲੱਗ ਜਣਾ ਹਾਂ ਇੰਟਰੈਸਟ ਬਹੁਤ ਕੁਝ ਵੀ ਐਨੀਥਿੰਗ ਪੋਸੀਬਲ ਹੋ ਸਕਦਾ ਕੁਝ ਹੋਰ ਤੇ ਹੀ ਡੀਐਸਪੀ ਸਿਟੀ ਸੁਖਪਾਤ ਸਿੰਘ ਨੇ ਕਿਹਾ ਕਿ ਕਿਸੇ ਨੂੰ ਵੀ ਲਵਾਰਸ ਵਸਤੂ ਜਾਂ ਲਵਾਰਸ ਬੈਗ ਲਵਾਰਸ ਵਿਅਕਤੀ ਨੂੰ ਦਾ ਦਿਖਾਈ ਦਿੰਦਾ ਤਾਂ ਇਸੇ ਤਰ੍ਹਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ ਅੱਜ ਸਾਨੂੰ ਇੱਕ ਸਾਡੇ ਚੰਗੇ ਸ਼ਹਿਰੀ ਨੇ ਕਨਫਰਮੇਸ਼ਨ ਦਿੱਤੀ ਕਿ ਇੱਕ ਲਵਾਰਸ ਬੈਗ ਜਿਹੜਾ ਹੈਗਾ 33 ਸਕੂਲ ਮਿਰ ਚੰਦ ਰੋਡ ਤੇ ਜਿਹੜਾ ਪਿਆ ਆ ਸ਼ੱਕੀ ਹਾਂ ਤੇ ਉ ਉਹ ਦਿੱਤੀ ਐ ਇਨਫਰਮੇਸ਼ਨ ਜਿਸ ਤੇ ਅਸੀਂ ਸਾਡੇ ਐਸ ਐਚ ਓ ਸਾਹਿਬ ਤੇ ਪੁਲਿਸ ਪਾਰਟੀ ਪੀ ਸੀ ਆਰ ਜਿਹੜਾ ਸਾਰੇ ਮੌਕੇ ਤੇ ਗਏ ਨਾਲ ਅਸੀਂ ਜਿਹੜੀ ਬੰਬਸਕਾਉਡ ਟੀਮ ਹੈ ਉਹਨੂੰ ਵੀ ਲੈ ਕੇ ਗਏ ਸੀ ਤੇ ਜਦੋਂ ਦੀ ਤਲਾਸ਼ੀ ਕਰਨ ਤੇ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਜਿਹੜੇ ਕੁਝ ਕੱਪੜੇ ਵਗੈਰਾ ਲੇਡੀਆਂ ਦੇ ਮਿਲੇ ਨੇ ਇਸ ਕਰਕੇ ਕੋਈ ਜਿਹੜੀ ਉਹ ਇਨਫਰਮੇਸ਼ਨ ਸੀ ਜਿਸ ਤਰੀਕੇ ਦੀ ਉਹਦੇ ਕੋਈ ਇਦਾਂ ਦੀ ਸ਼ੱਕੀ ਚੀਜ਼ ਸਾਨੂੰ ਨਹੀਂ ਮਿਲੀ ਅਸੀਂ ਐਵੇਂ ਅੱਗੇ ਤੋਂ ਵੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਜੇਕਰ ਕੋਈ ਏਦਾਂ ਦੀ ਚੀਜ਼ ਕਿਤੇ ਮਿਲੇ ਤੇ ਇਸੇ ਤਰੀਕੇ ਨਾਲ ਹੀ ਸਾਨੂੰ ਆਪ ਚੈੱਕ ਕਰਨ ਦੀ ਬਜਾਏ ਸਾਡੇ ਕੋਲੋਂ ਚੈੱਕ ਕਰਵਾ ਲਈਏ ਤਾਂ ਜੋ ਕਿਸੇ ਵੀ ਮਾੜੀ ਘਟਨਾ ਤੋਂ ਬਚਿਆ ਜਾ ਸਕੇ ਥੈਂਕ ਯੂ ਮਿਸਟਰ ਬੀਜਨ ਵੀ ਆ ਰਹੀ ਆ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋ ਕੀ ਕਾਰਵਾਈ ਕੀਤੀ ਉਸ ਬਾਰੇ ਅਸੀਂ ਜਿਹੜਾ ਹੈਗਾ ਆਪਣੀ ਡਿਊਟੀ ਜਿਹੜੀ ਆ ਸਾਡੇ ਮਾਨਯੋਗ ਸ਼੍ਰੀ ਹਰੀਸ਼ ਦੇਵਾ ਜੀ ਆਈਪੀਐਸ ਐਸਐਸਪੀ ਗੁਰਦਾਸਪੁਰ ਸਾਹਿਬ ਨੇ ਜਿਹੜੀਆਂ ਸਾਡੀਆਂ ਡਿਊਟੀਆਂ ਡਬਲ ਕਰਤੀਆਂ ਨੇ ਔਰ ਬੜੀ ਉਹਨਾਂ ਨੇ ਚੌਕਸੀ ਨਾਲ ਡਿਊਟੀ ਕਰਨ ਲਈ ਸਾਨੂੰ ਜਿਹੜੀ ਹਦਾਇਤ ਕੀਤੀ ਹੈ ਬੋਰ ਸਾਡਾ ਪੀਸੀਆਰ ਜਿਹੜੇ ਸਾਡੇ ਥਾਣੇ ਦੀ ਪੁਲਿਸ ਜਾਂ ਜਿਹੜੀ ਸਾਡੇ ਦਫ਼ਤਰਾਂ ਤੋਂ ਵੀ ਜਿਹੜੀ ਪੁਲਿਸ ਹੈ ਉਹ ਜਿਹੜੀ ਆ ਹੁਣ ਜਿਹੜੀ ਫੀਲਡ ਦੇ ਵਿੱਚ ਆ ਗਈ ਆ ਅਸੀਂ ਪੂਰੀ ਪ੍ਰਮਿਸ ਕਰਦੇ ਆਂ ਲੋਕਾਂ ਨਾਲ ਕਿ ਜਿਹੜੀ 26 ਜਨਵਰੀ ਉਹ ਬੜੀ ਧੂਮ-ਧਾਮ ਨਾਲ ਔਰ ਬੜੇ ਅچھے ਤਰੀਕੇ ਨਾਲ ਸੇਫ ਤਰੀਕੇ ਦੇ ਨਾਲ ਜਿਹੜੀ ਹੈਗੀ ਮਨਾਈ ਜਾਏਗੀ ਜ਼ਿਕਰਯੋਗ ਹੈ ਕਿ 26 ਜਨਵਰੀ ਨੂੰ ਸ਼੍ਰੀ ਰਾਮ ਮੰਦਰ ਅਤੇ ਗਣਤੰਤਰ ਦਿਵਸ ਵੀ ਨੇੜੇ ਹੈ ਜਿਸ ਕਰਕੇ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ ਹਕੀਕਤ ਟੀਵੀ ਪੰਜਾਬੀ ਲਈ ਗੁਰਦਾਸਪੁਰ ਤੋਂ ਹਰਤਾ ਸਿੰਘ ਦੀ ਰਿਪੋਰਟ